ਸਤਿ ਸ੍ਰੀ ਅਕਾਲ ਬੱਚਿਓ।
ਸਤਿ ਸ੍ਰੀ ਅਕਾਲ।
ਬੱਚਿਓ, ਆਪਾਂ ਅੱਜ ਮਿਸ਼ਰਣ ਸਮਰੱਥ ਸਰਕਾਰੀ ਪ੍ਰਾਇਮਰੀ ਸਕੂਲ ਤੇ ਅਸੀਂ ਇਸ ਕਿਤਾਬ ਦੇ ਵਿੱਚੋਂ ਇੱਕ ਕਵਿਤਾ ਅਸੀਂ ਪੜ੍ਹਾਂਗੇ, ਮੋਰ ਨੱਚਿਆ। ਇਹ ਪਹਿਲੀ ਕਵਿਤਾ ਤੇ ਆਪਾਂ ਇਹ ਜ਼ਰੂਰ ਪੜ੍ਹਾਂਗੇ। ਬੱਚਾ ਵੀ ਪੜ੍ਹ ਕੇ ਸੁਣਾਊਗਾ ਤੇ ਆਪਾਂ ਮਗਰ ਮਗਰ ਵੀ ਆਪਾਂ ਆਪਣੇ ਬੋਲੂਗਾ। ਹੋਰ ਬੱਚੇ ਜਿਹੜੇ ਪੜ੍ਹਾਈ ਕਰਦੇ ਆ ਤੇ ਬੇਨਤੀ ਆ ਉਹਨਾਂ ਨੂੰ, ਤੇ ਇਸ ਕਵਿਤਾ ਨੂੰ ਵੇਖ ਕੇ ਉਹ ਪੜ੍ਹ ਕੇ ਯਾਦ ਕਰ ਸਕਦੇ ਆ। ਤੇ ਆਪਾਂ ਹੁਣ ਸ਼ੁਰੂ ਕਰਦੇ ਆ ਮਿਸ਼ਰਣ ਸਮਰੱਥ ਕਿਤਾਬ ਦੇ ਵਿੱਚੋਂ ਮੋਰ ਨੱਚਿਆ। ਆਪਦੇ ਵੱਲੋਂ ਕਰੋ ਬੱਚਿਓ, ਮਗਰ ਮਗਰ ਬੋਲੋ। ਇਹਦੇ ਵਿੱਚ ਤਸਵੀਰਾਂ ਦਿੱਤੀਆਂ ਹੋਈਆਂ, ਇੱਕ ਕਹੀ ਲੈ ਕੇ ਮਗਰ ਭੱਜਿਆ ਆਉਂਦਾ, ਅੱਗੇ ਕੁੜੀ ਆ, ਗੁੜੀਆ, ਉਹ ਭੱਜ ਰਹੀ ਆ। ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਮਾੜੀ ਜਿਹੀ, ਆਹ ਦੇਖੋ। ਤੇ ਆਪਾਂ ਸ਼ੁਰੂ ਕਰਦੇ ਹਾਂ ਕਵਿਤਾ ਮੋਰ ਨੱਚਿਆ।
ਰਿਦਮ ਚਾਚਾ ਜੀ ਨਾਲ ਖੇਤ ਗਈ।
ਜੀ
ਚਾਚਾ ਜੀ ਕੰਮ ਕਰਨ ਲੱਗੇ। ਰਿਦਮ ਖੇਤ ਵਿੱਚ ਘੁੰਮਣ ਲੱਗੀ।
ਹਾਂਜੀ, ਇੱਥੇ ਰਿਦਮ, ਰਿਦਮ ਹੈਗੀ ਹੈ ਇੱਕ ਲੜਕੀ ਦਾ ਨਾਮ, ਤੇ ਚਾਚਾ ਜੀ ਦੇ ਨਾਲ ਖੇਤ ਗਈ। ਚਾਚਾ ਜੀ ਕੰਮ ਕਰਨ ਲੱਗੇ। ਰਿਦਮ ਖੇਤ ਵਿੱਚ ਘੁੰਮਣ ਲੱਗੀ। ਮਤਲਬ ਕਿ ਉਹਨੂੰ ਆਪਦੇ ਖੇਡਣ ਦੇ ਨਾਲ ਆ ਵੀ ਮੈਂ, ਜਾਣੀ ਕਿ ਮਨ ਨੂੰ ਜਿਵੇਂ ਚਾਅ ਚੜ੍ਹ ਜਾਂਦਾ, ਮੈਂ ਖੇਤ ਗਈ ਤੇ ਉੱਥੇ ਉਹ ਚਾਚਾ ਤਾਂ ਕੰਮ ਕਰਨ ਲੱਗ ਗਿਆ ਤੇ ਉਹ ਉੱਥੇ ਖੇਡਣ ਲੱਗ ਪਈ। ਤੇ ਅਗਲੀ ਜਿਹੜੀ ਕਵਿਤਾ ਹੈਗੀ ਹੈ, ਜਿੱਥੇ ਮੀਂਹ ਤੇ ਬੱਦਲ ਦੀ ਫੋਟੋ ਆ, ਤੇ ਉਹਦੇ ਵਿੱਚ ਕੀ ਲਿਖਿਆ, Komalpreet Singh ਪੜ੍ਹ ਕੇ ਦੱਸੂਗਾ।
ਉਸ ਨੇ ਖੇਤ ਵਿੱਚ ਮੋਰ ਦੇਖਿਆ। ਉਹ ਮੋਰ ਕੋਲ ਜਾਣ ਲੱਗੀ। ਉਦੋਂ ਹੀ ਮੀਂਹ ਆ ਗਿਆ।
ਹਾਂਜੀ, ਇਹਦੇ ਵਿੱਚ ਬੱਦਲਵਾਈ ਆ ਤੇ ਕਣਮਿਣ ਆ। ਉਹਨੇ ਖੇਤਾਂ ਦੇ ਵਿੱਚ ਕੀ ਦੇਖਿਆ? ਜਾਣੀ ਕਿ ਆਹ ਤੁਸੀਂ ਬੱਚਿਓ ਦੇਖ ਰਹੇ ਆ, ਚਿੱਤਰ ਬਣਿਆ। ਚਿੱਤਰ ਦੇ ਵਿੱਚ ਤੁਹਾਨੂੰ ਇੱਕ ਲੜਕੀ ਹੈ ਤੇ ਬੱਦਲ ਤੇ ਕਣੀਆਂ ਦੀ ਤਸਵੀਰ ਦੱਸੀ ਆ। ਇਹਦੇ ਵਿੱਚ ਲਿਖਿਆ ਜੀ, ਉਸ ਨੇ ਖੇਤ ਵਿੱਚ ਮੋਰ ਦੇਖਿਆ। ਮਤਲਬ ਕਿ ਖੇਤਾਂ ਦੇ ਵਿੱਚ ਮੋਰ ਕਈ ਵਾਰੀ ਉੱਡ ਕੇ ਤੇ ਵੱਟਾਂ ਤੇ ਆ ਕੇ ਬਹਿ ਜਾਂਦੇ ਸੀਗੇ। ਮੋਰ ਪਹਿਲਾਂ ਬਹੁਤ ਹੁੰਦੇ ਸੀਗੇ। ਤੇ ਉਹ ਮੋਰ ਕੋਲ ਜਾਣ ਲੱਗੀ। ਜਦੋਂ ਮੋਰ ਵੱਲ ਨੂੰ ਜਾਣ ਲੱਗੀ, ਮੋਰ ਸੋਹਣਾ ਹੁੰਦਾ, ਖੰਭ ਬੜੇ ਸੋਹਣੇ ਹੁੰਦੇ, ਮੋਰ ਪੰਛੀ ਬਹੁਤ ਵਧੀਆ ਹੁੰਦਾ। ਤੇ ਉਹ ਉਹਦੇ ਵੱਲ ਜਾਣ ਲੱਗੀ। ਤੇ ਮੋਰ ਆ ਜਿਹੜਾ ਪੰਛੀ, ਰਾਸ਼ਟਰੀ ਪੰਛੀ ਵੀ ਦੱਸਿਆ ਗਿਆ।
ਰਾਸ਼ਟਰੀ ਪੰਛੀ ਵੀ ਦੱਸਿਆ ਗਿਆ। ਤੇ ਇਹ ਜਿਹੜੀ ਮੋਰ ਆ, ਉਹਦੇ ਕੋਲ ਜਾਣ ਲੱਗੀ, ਉਦੋਂ ਹੀ ਮੀਂਹ ਆ ਗਿਆ। ਵੀ ਛਰਾਟੇ ਦੇ ਨਾਲ ਮੀਂਹ ਪੈਣ ਲੱਗ ਗਿਆ ਤੇ ਉਹ ਖੁਸ਼ੀ ਦੇ ਵਿੱਚ ਉਹ ਨੱਚਣ ਲੱਗ ਪਈ। ਤੇ ਰਿਦਮ ਜਿਹੜੀ ਆ, ਉਹਨੂੰ ਖੁਸ਼ੀ ਚੜ੍ਹੀ, ਮੀਂਹ ਆ ਗਿਆ ਤੇ ਕਣੀਆਂ 'ਚ ਨਹਾਉਣ ਲੱਗ ਗਈ। ਤੇ ਅਗਲਾ ਜਿਹੜਾ ਚਿੱਤਰ ਦਾ ਮੋਰ ਦਾ ਦੇਖਿਆ, ਉਹ ਮੋਰ ਆ ਤੇ ਅੱਗੇ Komalpreet Singh ਪੜ੍ਹ ਕੇ ਦੱਸੂਗਾ ਜੀ।
ਮੋਰ ਖੁਸ਼ੀ ਵਿੱਚ ਪੈਲ ਪਾਉਣ ਲੱਗਿਆ। ਉਸ ਨੂੰ ਨੱਚਦਾ ਦੇਖ ਰਿਦਮ ਵੀ ਨੱਚਣ ਲੱਗੀ।
ਹਾਂਜੀ, ਆਇਓ ਇੱਧਰ ਲਿਆਓ ਮੇਰੀ ਕਿਤਾਬ, ਆਪਾਂ ਸਮਝਾਈਏ ਬੱਚਿਆਂ ਨੂੰ। ਬੱਚਿਓ, ਹੁਣ ਦੇਖੋ ਜੀ, ਜਦੋਂ ਮੀਂਹ ਪੈਂਦਾ ਜਾਂ ਕਾਲੇ ਬੱਦਲ ਆਉਂਦੇ ਆ, ਮੋਰ ਕਿਉਂ ਕਿਉਂ ਕਰਕੇ ਖੁਸ਼ੀ ਦੇ ਨਾਲ ਪੈਲ ਪਾਉਂਦੇ ਆ, ਜਿੱਦਾਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਬੱਚਿਓ, ਇਸ ਤਰ੍ਹਾਂ ਇਹ ਪੈਲ ਪਾਉਂਦੇ ਆ। ਤੇ ਮੋਰ ਖੁਸ਼ੀ ਵਿੱਚ ਪੈਲ ਪਾਉਣ ਲੱਗਿਆ, ਉਸ ਨੂੰ ਨੱਚਦਾ ਦੇਖ ਰਿਦਮ ਵੀ ਨੱਚਣ ਲੱਗੀ। ਤੇ ਉਹ ਨੱਚਦੀ ਨੱਚਦੀ ਚੀਕਾਂ ਮਾਰਦੀ ਤੇ ਖੁਸ਼ੀ ਮਨਾਉਂਦੀ ਆ। ਤੇ ਅਗਲੇ ਪਾਸੇ ਜਿਹੜੇ ਮੀਂਹ ਦੇ ਬੱਦਲ ਆ ਤੇ ਕਣੀਆਂ ਪੈਂਦੀਆਂ, ਰਿਦਮ ਨੱਚਦੀ ਫੋਟੋ ਆ ਰਹੀ ਹੈ ਸਾਹਮਣੇ। ਅੱਗੇ ਕੋਮਲਪ੍ਰੀਤ ਦੱਸੂਗਾ ਵੀ ਕੀ ਕਹਿ ਰਹੀ ਆ। ਹਾਂਜੀ।
ਮੋਰ ਨੱਚਣਾ ਭੁੱਲ ਗਿਆ। ਉਹ ਰੁਕ ਕੇ ਰਿਦਮ ਦਾ ਨਾਚ ਦੇਖਣ ਲੱਗਿਆ।
ਜੀ, ਆਪਾਂ ਹੁਣ ਇਹਦੇ ਬਾਰੇ ਆਪਾਂ ਫਿਰ ਗੱਲ ਕਰਦੇ ਹਾਂ। ਮੋਰ ਨੇ ਕੀ ਦੇਖਿਆ? ਮੋਰ ਨੱਚਣਾ ਭੁੱਲ ਗਿਆ। ਵੀ ਉਹਨੇ ਜਦੋਂ ਅੱਗੇ ਸਾਹਮਣੇ ਦੇਖਿਆ, ਜਾਂ ਤਾਂ ਉਹ ਡਰ ਗਿਆ ਤੇ ਜਾਂ ਉਹਦੇ ਵੱਲ ਦੇਖਿਆ ਵੀ ਕੀ ਕਰ ਰਹੀ ਆ, ਨੱਚ ਰਹੀ ਆ, ਉਹਦੇ ਵੱਲ ਉਹ ਰੁਕ ਕੇ ਰਿਦਮ ਦਾ ਨਾਚ ਦੇਖਣ ਲੱਗਾ। ਰਿਦਮ ਨੱਚੀ ਜਾਂਦੀ ਸੀਗੀ ਤੇ ਉਹ ਰੁਕ ਗਿਆ, ਆਪਦੀ ਪੈਲ ਪਾਉਣੋਂ ਹਟ ਗਿਆ ਤੇ ਉਹਦੇ ਵੱਲ ਦੇਖਣ ਲੱਗਿਆ ਤੇ ਰਿਦਮ ਨੱਚੀ ਜਾਂਦੀ ਸੀ। ਇਹ ਜਾਣੀ ਕਿ ਪਹਿਲੀ ਕਹਾਣੀ ਇਹਨਾਂ ਦੀ ਇਹ ਦੱਸਿਆ ਗਿਆ ਹੈ। ਹੁਣ ਆਵਾਜ਼ਾਂ ਦਾ ਜੋੜ ਤੇ ਤੋੜ, ਜਿਵੇਂ ਹੁਣ ਤੁਹਾਨੂੰ ਬੱਚਿਓ ਸਮਝਾਉਣਾ ਮੈਂ, ਜਿਵੇਂ ਚੱਚਾ ਪਲੱਸ ਚੱਚਾ, ਚੱਚੇ ਨੂੰ ਕੰਨਾ ਪਾਇਆ ਵਾ, ਚੱਚੇ ਨੂੰ ਕੰਨਾ, ਚਾ ਪਲੱਸ ਚੱਚੇ ਨੂੰ ਕੰਨਾ, ਚਾ, ਕੀ ਬਣ ਗਿਆ ਬੱਚਿਓ?
ਚਾਚਾ।
ਹਾਂਜੀ, ਚਾਚਾ ਬਣ ਗਿਆ ਜੀ ਇਹ। ਤੇ ਅੱਗੇ ਲਿਖਿਆ ਜੀ, ਮੰਮੇ ਨੂੰ ਹੋੜਾ, ਮੋ ਪਲੱਸ ਰਾਰਾ, ਇਹ ਕੀ ਬਣ ਗਿਆ ਜੀ?
ਮੋਰ।
ਮੋਰ। ਲਓ ਬੱਚਿਓ, ਇਹ ਬਣ ਗਿਆ ਮੋਰ। ਤੇ ਇਹਦੇ ਵਿੱਚ ਜਿਹੜੀਆਂ ਖਾਲੀ ਥਾਵਾਂ ਦਿੱਤੀਆਂ, ਉੱਥੇ ਆਪਾਂ ਲਿਖਣਾ ਹੈ ਮੋਰ। ਜਿਵੇਂ ਪੈਲ ਲਿਖਿਆ, ਪੈਲ ਲਿਖ ਦੇਣਾ ਹੈ।
ਤੇ ਜਿਵੇਂ ਖੱਖੇ ਨੂੰ ਲਾਵਾਂ ਖੇ ਪਲੱਸ ਤ, ਮਤਲਬ ਖੇਤ, ਉਹ ਪਲੱਸ ਦਾ ਨਿਸ਼ਾਨ ਆ ਜਾਂਦਾ ਜੀ ਵਿੱਚ, ਜੋੜ ਕੇ ਲਿਖੋ ਖੇਤ। ਖੁਸ਼ੀ, ਜਿਵੇਂ ਰਿਦਮ ਨੇ ਖੁਸ਼ੀ ਮਨਾਈ, ਖੁਸ਼ੀ, ਖੱਖੇ ਨੂੰ ਔਂਕੜ ਖੂ, ਸੱਸੇ ਦੇ ਪੈਰ 'ਚ ਬਿੰਦੀ ਤੇ ਸਿਹਾਰੀ, ਯਾਨੀ ਕਿ ਪਲੱਸ ਕਰਕੇ ਬਣਦਾ ਖੁਸ਼ੀ। ਠੀਕ ਆ ਜੀ। ਅੱਗੇ ਆ ਜਾਈਏ ਜੀ ਆਪਾਂ, ਇਹਦੇ ਵਿੱਚ ਲਿਖਿਆ ਹੋਇਆ ਨੱਚਣ, ਨੰਨੇ ਨੂੰ ਅੱਧਕ ਚੱਚਾ ਤੇ ਨਾਣਾ, ਇਹਦੇ ਵਿੱਚ ਪਲੱਸ ਦੇ ਦੋ ਨਿਸ਼ਾਨ ਆ ਗਏ ਕਿਉਂਕਿ ਸ਼ਬਦ ਤਿੰਨ ਆ, ਨੰਨੇ ਨੂੰ ਅੱਧਕ ਤੇ ਪਲੱਸ ਪਾ ਕੇ ਚੱਚਾ, ਪਲੱਸ ਪਾ ਕੇ ਤੇ ਨਾਣਾ। ਜੇ ਇਹਨੂੰ ਆਪਾਂ ਇਕੱਠੇ ਕਰ ਦਿਆਂਗੇ, ਸ਼ਬਦ ਨੂੰ ਇੱਕ ਲਾਈਨ 'ਚ ਲਿਖ ਦਿਆਂਗੇ, ਇਹਦਾ ਮਤਲਬ ਬਣ ਜਾਊਗਾ ਨੱਚਣ। ਠੀਕ ਆ ਬੱਚਿਓ, ਇਹ ਅੱਜ ਦੀ ਪਹਿਲੀ ਕਵਿਤਾ ਜਿਹੜੀ ਹੈਗੀ ਆਪਾਂ ਪਾਈ ਆ, ਵਿਸਥਾਰ ਦੇ ਨਾਲ ਆਪਾਂ ਤੁਹਾਨੂੰ ਦਿਖਾਤੀ ਆ। ਸਾਡੇ ਨਾਲ ਬੈਠੇ ਆ Komalpreet Singh, ਕਲਾਸ ਚੌਥੀ। ਤੇ ਆਪਾਂ ਦੂਜੇ ਦਿਨ ਆਪਾਂ ਅਗਲੀ ਕਵਿਤਾ ਲੈ ਕੇ ਆਵਾਂਗੇ, ਉਹਦਾ ਨਾਂ ਆਪਾਂ ਤੁਹਾਨੂੰ ਦੱਸ ਦਿੰਦੇ ਆਪਾਂ ਹੁਣੇ ਹੀ। ਕਵਿਤਾ ਹੈਗੀ ਆ ਜੀ ਡਰਾਉਣਾ ਟੋਆ। ਡਰਾਉਣਾ ਟੋਆ, ਜਾਣੀ ਕਿ ਇਹ ਆਪਾਂ ਕੱਲ੍ਹ ਨੂੰ ਪੜ੍ਹਾਂਗੇ, ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਅੱਜ ਜਿਹੜੀ ਤੁਹਾਨੂੰ ਕਵਿਤਾ ਅਸੀਂ ਪੜ੍ਹੀ ਆ, ਉਹ ਦੱਸਿਆ, ਉਹਦਾ ਭਾਵ ਦੱਸਿਆ ਵੀ ਕਿਵੇਂ ਉਹ ਬੱਚੀ ਕਿਵੇਂ ਖੁਸ਼ੀ ਮਨਾਈ ਆ ਉਹਨੇ, ਕਿਵੇਂ ਮੋਰ ਨੱਚਣਾ ਭੁੱਲ ਗਿਆ, ਕਿਵੇਂ ਚਾਚੇ ਨਾਲ ਖੇਤ ਗਈ, ਕਿਵੇਂ ਉੱਥੇ ਮੀਂਹ ਪੈਣ ਲੱਗਿਆ, ਹਨਾ। ਸਾਰੀ ਕਵਿਤਾ ਦੇ ਵਿੱਚ ਆਪਾਂ ਗੱਲ ਕੀਤੀ ਆ ਤੇ ਉਹ ਤੁਸੀਂ ਯਾਦ ਕਰੋ ਬੱਚਿਓ। ਯਾਦ ਕਰਕੇ ਆਪਾਂ ਫਿਰ ਅਗਲੀ ਕਵਿਤਾ ਵੱਲ ਪਹੁੰਚਾਂਗੇ। ਸਤਿ ਸ੍ਰੀ ਅਕਾਲ।